ਸਾਰਿਆਂ ਦਾ ਸਵਾਗਤ ਹੈ ਜੀ ਅੱਜ ਦੀ ਇਸ ਵੀਡੀਓ ਦੇ ਵਿੱਚ। ਬਹੁਤ ਖਾਸ ਸ਼ਬਦ ਲੈ ਕੇ ਆਏ ਹਾਂ Sache Marg YouTube channel ਤੇ। ਜਿਹੜੇ ਇਸ ਚੈਨਲ ਨੂੰ ਵੇਖ ਰਹੇ ਉਹਨਾਂ ਦਾ ਇੱਕ ਵਾਰੀ ਧੰਨਵਾਦ, ਸਵਾਗਤ ਕਰਦੇ ਹਾਂ ਇਸ ਚੈਨਲ ਦੇ ਨਾਲ ਜੁੜੇ ਰਹਿਣ ਵਾਸਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਸ਼ਬਦ ਹੈ Sacha Sahib Sadh Meherwaan ਭਾਈ ਸਾਹਿਬ bhai jujhar Singh Ji ਖਾਲਸਾ ਸ਼੍ਰੀ ਦਰਬਾਰ ਸਾਹਿਬ ਜੀ ਰਾਗੀ, ਉਹਨਾਂ ਦਾ ਸ਼ਬਦ ਹੈ। ਤੇ ਸ਼ਬਦ ਜਿਹੜਾ ਬਹੁਤ ਪ੍ਰਸਿੱਧ ਸ਼ਬਦ ਹੈ, ਜਿਹੜਾ ਉਹਨਾਂ ਨੇ ਅਕਸਰ ਇਹ ਵਾਲਾ ਪੜ੍ਹਦੇ ਆਪਾਂ ਸੁਣਦੇ ਹਾਂ ਉਹਨਾਂ ਨੂੰ। ਕਿਵੇਂ ਇਸ ਹਰਮੋਨੀਅਮ ਤੇ ਆਪਾਂ ਪਲੇ ਕਰ ਸਕਦੇ ਘੱਟ ਸਮੇਂ ਦੇ ਵਿੱਚ, ਬਹੁਤ ਧਿਆਨ ਨਾਲ ਵੇਖਿਓ ਕਿਹੜੀਆਂ ਉਂਗਲਾਂ ਕਿਹੜੇ ਬਟਨਾਂ ਤੇ ਹੋ ਗਈਆਂ। ਇਹ ਫੀਮੇਲ ਸਕੇਲ ਤੋਂ ਨਹੀਂ ਆ, ਇਹ ਮੇਲ ਸਕੇਲ ਤੋਂ ਪੜਾਂਗੇ, ਜਿੱਥੋਂ ਵੀਰ ਭਰਾ ਪੜ੍ਹਦੇ ਆ ਇੱਥੋਂ ਪੜਾਂਗੇ ਆਪਾਂ। ਜਿਹੜਾ ਭਾਈ ਸਾਹਿਬ jujhar Singh ਜੀ ਦਾ ਸ਼ਬਦ ਵਾ ਉਹ ਕਾਫੀ ਉਹਨਾਂ ਨੇ ਉੱਚਾ ਬੋਲਿਆ ਵਾ, ਪਰ ਆਪਾਂ ਕੋਸ਼ਿਸ਼ ਕਰਾਂਗੇ ਇੱਥੋਂ ਹੀ ਆਪਾਂ ਪਹਿਲੇ ਸਕੇਲ ਤੋਂ ਪੜ੍ਹੀਏ। ਸੋ ਧਿਆਨ ਨਾਲ ਦੇਖਿਓ, ਸਭ ਤੋਂ ਪਹਿਲੇ ਆਪਾਂ ਅਸਥਾਈ ਪੜ੍ਹਦੇ ਹਾਂ। Sacha Sahib Sadh Meherwaan, Sacha Sahib Sadh Meherwaan, Sacha Sahib Sadh Meherwaan, Sacha Sahib Sadh Meherwaan. ਬੰਦ ਪਾਇਆ ਮੇਰੇ ਸਤਿਗੁਰ ਪੂਰੇ, ਬੰਦ ਪਾਇਆ ਮੇਰੇ ਸਤਿਗੁਰ ਪੂਰੇ, ਹੋਈ ਸਰਬ ਕਲਿਆਣ, ਹੋਈ ਸਰਬ ਕਲਿਆਣ। Sacha Sahib Sadh Meherwaan, Sacha Sahib Sadh Meherwaan. ਇਹ ਹੈ ਜੀ ਇਸ ਸ਼ਬਦ ਦੀ ਅਸਥਾਈ। ਹੁਣ ਅੰਤਰਾ ਪੜ੍ਹਦੇ ਆਪਾਂ, ਧਿਆਨ ਨਾਲ ਦੇਖਿਓ। ਹਮਰੀ ਗਣਤ ਨਾ ਗਣਿਆ ਕਾਈ, ਆਪਾਂ ਥੋੜਾ ਸਲੋ ਕਰਦੇ ਹਾਂ। ਹਮਰੀ ਗਣਤ ਨਾ ਗਣਿਆ ਕਾਈ, ਆਪਣਾ ਬਿਰਦ ਪਛਾਣ, ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ, ਸਦਾ ਸਦਾ ਸਦ, ਇੱਥੋਂ ਥੋੜਾ ਜਿਹਾ ਗਲਤ ਹੋ ਗਿਆ। ਸਦਾ ਸਦਾ ਰੰਗ ਮਾਣ, ਸਦਾ ਸਦਾ ਰੰਗ ਮਾਣ, Sacha Sahib Sadh Meherwaan, Sacha Sahib Sadh Meherwaan, Sacha Sahib Sadh Meherwaan, Sacha Sahib Sadh Meherwaan.
ਵਾਹਿਗੁਰੂ। ਸੋ ਇਵੇਂ ਤੁਸੀਂ ਇਹ ਵਾਲਾ ਸ਼ਬਦ ਜਿਹੜਾ ਵਾ ਹਰਮੋਨੀਅਮ ਤੇ ਪਲੇ ਕਰ ਸਕਦੇ ਹੋ। ਕਮੈਂਟ ਕਰਕੇ ਦੱਸ ਦਿਓ ਕਿਵੇਂ ਲੱਗਾ ਇਹ ਸ਼ਬਦ, ਤੇ ਇਹ ਵਾਲੇ ਸ਼ਬਦ ਨੂੰ ਪੜ੍ਹਦਿਆਂ ਸਾਡੇ ਕੋਲੋਂ ਹੋਈਆਂ ਭੁੱਲਾਂ ਦੀ ਮਾਫੀ ਦਿਓ। ਅੱਗੇ ਤੋਂ ਸੋਤੇ ਸਪਸ਼ਟ ਹੋਏ ਗੁਰਬਾਣੀ ਪੜ੍ਹਨ ਦੀ, ਇਸ ਹਰਮੋਨੀਅਮ ਤੇ ਤਬਲਾ, ਸੌਰੀ ਮਾਫ ਕਰਿਓ, ਇਹ ਗੁਰਬਾਣੀ ਪੜ੍ਹਨ ਦੀ ਕੋਸ਼ਿਸ਼ ਕਰਿਆ ਕਰਾਂਗੇ। ਲੈ ਕੇ ਆਉਂਦੇ ਰਵਾਂਗੇ ਇੱਦਾਂ ਦੀਆਂ ਹੋਰ ਵੀ ਵੀਡੀਓ ਜਿੱਥੋਂ ਤੁਹਾਨੂੰ ਕਾਫੀ ਵਧੀਆ ਵਧੀਆ ਸ਼ਬਦ ਸਿੱਖਣ ਦੀ ਇਹਦੇ ਵਿੱਚੋਂ ਮਿਲਦੀ ਰਹੇ। ਇਹ ਵਾਲੇ ਸ਼ਬਦ ਦੇ ਬਾਰੇ ਸਾਨੂੰ ਕਮੈਂਟ ਕਰਕੇ ਇੱਕ ਵਾਰੀ ਫੇਰ ਦੱਸ ਦਿਓ ਕਿਹੜਾ ਹੋਰ ਤੁਹਾਡਾ ਮਨਪਸੰਦ ਸ਼ਬਦ ਆ, ਉਹ ਵੀ ਆਪਾਂ ਲੈ ਕੇ ਆਵਾਂਗੇ। ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਨੈਕਸਟ ਵੀਡੀਓ ਵਿੱਚ। ਧੰਨਵਾਦ।